ਤਰਨਤਾਰਨ ਜ਼ਿਮਨੀ ਚੋਣ ਅ, ਦੀ ਪ੍ਰਕਿਰਿਆ ਲਗਾਤਾਰ ਚੱਲ ਰਹੀ ਹੈ। ਦੁਪਹਿਰ ਦਾ ਟਾਈਮ ਹੈ ਔਰ ਹਾਲੇ ਤੱਕ ਜਿਸ ਤਰੀਕੇ ਪਹਿਲਾਂ ਅ, ਇਹ ਅ, ਅਨੁਮਾਨ ਲਾਏ ਜਾ ਰਹੇ ਸੀ ਕਿ ਇਸ ਚੋਣ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ, ਪਰ ਅਜਿਹਾ ਨਹੀਂ। ਬੜੇ ਅਮਨ ਅਮਾਨ ਦੇ ਨਾਲ ਇਹ ਸਾਰੀ ਪ੍ਰਕਿਰਿਆ ਚੱਲ ਰਹੀ ਹੈ। ਅਸੀਂ ਇਸ ਵੇਲੇ ਇਸ ਵਿਧਾਨ ਸਭਾ ਹਲਕੇ ਦੇ ਵੀ, ਜ਼ਿਲ੍ਹੇ ਦੇ ਵੀ ਔਰ ਇਹ ਕਹਿ ਲਓ ਕਿ ਦੇਸ਼ ਅ, ਭਾਰਤ ਦੇ ਵੀ ਆਖਰੀ ਪਿੰਡ ਦੇ ਵਿੱਚ ਆ। ਇਹ ਦੋ ਪਿੰਡ ਨੇ ਨਾਲੋਂ ਨਾਲ, ਨੌਸ਼ਹਿਰਾ ਤੇ ਢਾਲਾ। ਇੱਥੇ ਸਿਰਫ ਫਰਕ ਇੰਨਾ ਕੀ ਹੈ ਕਿ ਜਿਸ ਜ਼ਮੀਨ ਤੇ ਮੈਂ ਹੁਣ ਖੜਾ, ਇਹ ਨੌਸ਼ਹਿਰੇ ਦੀ ਜ਼ਮੀਨ ਹੈ। ਆ ਜਿਹੜੀ ਸੈਂਟਰ ਵਾਲੀ ਸੜਕ ਹੈ, ਇਸ ਨੂੰ ਤੁਸੀਂ ਪਿੰਡ ਦਾ ਬਾਰਡਰ ਮੰਨ ਲਓ। ਜਿਹੜੇ ਪਾਸੇ ਉਹ ਭਾਈ ਸਾਹਿਬ ਹੋਰੀ ਖੜੇ ਆ, ਉਹ ਢਾਲਾ ਹੈ। ਇਹ ਦੋ ਪਿੰਡ ਨੇ ਔਰ ਦੋ ਪਿੰਡਾਂ ਦੇ ਵਿੱਚ ਅ, ਜਿਹੜੀ ਹੈ ਇਸ ਵੇਲੇ ਇਹ ਅ, ਜਿਹੜੀ VOTING ਪ੍ਰਕਿਰਿਆ ਲਗਾਤਾਰ ਚੱਲ ਰਹੀ ਹੈ। ਨੌਸ਼ਹਿਰੇ ਦੀ ਨ- ਵੋਟ ਜਿਹੜੀ ਆ ਉਹ ਲਗਭਗ ਬਾਈ ਸੌ ਹੈ ਔਰ ਢਾਲੇ ਦੀ ਵੋਟ ਛੇ ਸੌ ਤੋਂ ਸਾਢੇ ਛੇ ਸੌ ਹੈ, ਯਾਨੀ ਇਹ ਛੋਟਾ ਪਿੰਡ ਹੈ, ਨੌਸ਼ਹਿਰਾ ਵੱਡਾ ਪਿੰਡ ਹੈ। ਔਰ ਢਾਲੇ ਦੇ ਬਿਲਕੁਲ ਬੈਕ ਸਾਈਡ ਤੇ ਗੁਰੂ ਘਰ ਦੇ ਬਿਲਕੁਲ ਸੌ ਮੀਟਰ ਦੀ ਦੂਰੀ ਤੋਂ ਫੈਂਸਿੰਗ ਹੈ, ਜਿੱਥੋਂ ਅੱਗੇ ਅ, ਪਾਕਿਸਤਾਨ ਦੀ ਹੱਦ ਸ਼ੁਰੂ ਹੋ ਜਾਂਦੀ ਹੈ। ਔਰ ਇਸ ਪਿੰਡ ਦੇ ਵਿੱਚ ਸਾਡਾ ਪਹੁੰਚਣ ਦਾ ਮਕਸਦ ਇੰਨਾ ਕੁ ਸੀ ਕਿ ਆਖਰੀ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ ਔਰ ਲੋਕ ਕਿਸ ਤਰ੍ਹਾਂ ਦੇ ਨਾਲ ਅ, ਆਪਣਾ ਜਿਹੜਾ ਇਹ ਐਮਐਲਏ ਚੁਣਨ ਦੀ ਪ੍ਰਕਿਰਿਆ ਜਿਹੜੀ ਆ ਉਹ ਸਿਰੇ ਚਾੜ ਰਹੇ ਆ। ਮੇਰੇ ਨਾਲ ਇੱਧਰ ਸਰਦਾਰ ਜੀ ਹੈਗੇ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਨਹੀਂ, ਮੈਂ ਕੀ ਗੱਲ ਕਰਨੀ ਹੈ ਤਾਂ।
ਤਾਂ ਤੁਹਾਡਾ ਪਿੰਡ ਇਹੀ ਹੈ ਨੌਸ਼ਹਿਰਾ ਹੀ ਹੈ?
ਹਾਂਜੀ, ਨੌਸ਼ਹਿਰਾ ਢਾਲਾ।
ਅ, ਠੀਕ ਚੱਲ ਰਹੀ ਹੈ ਪ੍ਰਕਿਰਿਆ, ਅਮਨ ਅਮਾਨ ਦੇ ਨਾਲ ਚੱਲ ਰਹੀ ਹੈ?
ਹਾਂ, ਬਹੁਤ ਬਹੁਤ ਵਧੀਆ ਜੀ।
ਪਿੰਡ ਦੇ ਵਿੱਚ ਤਬਾਕ, ਏਕਤਾ ਸਭ ਠੀਕ ਹੈ ਸਾਰਾ ਕੁਝ?
ਹਾਂ ਹਾਂ, ਸਭ ਸਭ ਕੁਝ ਠੀਕ ਹੈ ਜੀ, ਸਭ ਵਧੀਆ ਸਾਰੇ।
ਕੋਈ ਕਿਸੇ ਤਰ੍ਹਾਂ ਦੀ ਕੋਈ ਘ- ਘਟਨਾ?
ਨਾ ਨਾ, ਕੋਈ ਕੋਈ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ।
ਅੱਛਾ, ਅ, ਇਹ ਇਹ ਅ, ਸਿਰਫ ਸੜਕ ਹੀ ਹੈ ਵਿਚਾਲੇ, ਦੋ ਪਿੰਡ ਵੰਡੇ ਜਾਂਦੇ, ਕੱਲੀ ਫਿਰ ਨਹੀਂ ਹੈ।
ਹਾਂਜੀ ਹਾਂਜੀ। ਹਾਂ, ਦੋ ਪਿੰਡ ਮੈਂ ਫਿਰਨੀ ਹੈ ਵਿੱਚ। ਹਾਂਜੀ ਹਾਂਜੀ।
ਠੀਕ ਹੈ। ਤੁਹਾਡਾ ਪਿੰਡ ਢਾਲਾ ਜੀ?
ਸਾਡਾ ਢਾਲਾ ਜੀ।
ਤੁਹਾਡਾ ਢਾਲਾ।
ਹਾਂਜੀ।
ਬਾਪੂ ਜੀ ਆਜੋ, ਇੱਥੇ ਆਜੋ, ਨਾਲ ਆਜੋ।
ਨਹੀਂ, ਮੇਰਾ ਛਾਏ ਪਿੰਡ ਦੇ।
ਤੁਹਾਡੇ। ਅੱਛਾ, ਇਹ ਇਹ ਪਹਿਲਾਂ ਥੋੜਾ ਜਿਹਾ ਥੋੜਾ ਜਿਹਾ ਦੱਸ ਦਿਓ ਸਾਨੂੰ ਕਿ ਇਹ ਨੌਸ਼ਹਿਰਾ ਤੇ ਢਾਲਾ ਇਹ ਇੱਕ ਪਿੰਡ ਵੀ ਬਣਾਇਆ ਜਾਂਦਾ ਸੀ, ਦੋ ਬਣਨ ਦੇ ਕਾਰਨ ਕੀ ਪਤਾ ਲ- ਲੱਗਦਾ ਹੈ, ਮਤਲਬ ਜੇ ਲੋਕਾਂ ਨੂੰ ਆਪਾਂ ਦੱਸਣਾ ਹੋਵੇ।
ਇਹ ਜੀ ਵੇਖੋ, ਇਹਨਾਂ ਦੀ ਜ਼ਮੀਨ ਦੀ ਹੱਦਬੰਦੀ ਜਿਹੜੀ ਆ ਵੱਖਰੀ ਵੱਖਰੀ ਸ਼ੁਰੂ ਤੋਂ, ਤੇ ਇਹ ਦੋ ਪੰਚਾਇਤਾਂ ਲੰਮੇ ਸਮੇਂ ਤੋਂ ਬਣ ਰਹੀਆਂ, ਤੇ ਬਾਕੀ ਸਾਰਾ ਨਗਰ ਦਾ ਪ੍ਰੇਮ ਪਿਆਰ, ਇਕੱਠੇ ਬਹਿੰਦੇ, ਇਕੱਠੇ ਖਲੋਂਦੇ ਆ।
ਹੂੰ ਹੂੰ ਹੂੰ
ਇਹੋ ਜੀ ਕੋਈ ਗੱਲਬਾਤ ਨਹੀਂ ਹੈਗੀ ਵੀ ਪਿੰਡ 'ਚ ਕੋਈ ਪਾਰਟੀ ਬਾਜੀ ਹੋਵੇ।
ਹੂੰ ਹੂੰ ਚਲੋ ਹੁੰਦਾ ਹੈ ਕਿ ਸਮਰਥਕ ਅੱਡੋ ਅੱਡ ਪਾਰਟੀਆਂ ਦੇ ਹੁੰਦੇ ਆ, ਪਰ ਗੱਲ ਇਹ ਹੈ ਕਿ ਮਾਹੌਲ ਨਹੀਂ ਖਰਾਬ ਹੋਣਾ ਚਾਹੀਦਾ।
ਬਿਲਕੁਲ ਮਾਹੌਲ ਨਹੀਂ ਖਰਾਬ, ਸਿਆਸਤ ਇਲੈਕਸ਼ਨ ਤੋਂ ਬਾਅਦ ਬਿਲਕੁਲ ਆਪਣੇ ਭਰਾਵਾਂ ਵਾਂਗੂ ਰਹਿੰਦੇ ਸਾਰੇ।
ਹੂੰ ਅੱਛਾ, ਕ- ਕੰਮਕਾਰ ਹੁੰਦੇ ਨੇ ਅਮੂਮਨ, ਕਿਉਂਕਿ ਤਿੰਨ ਸਾਢੇ ਤਿੰਨ ਚਾਰ ਸਾਲ ਦੀ ਸਰਕਾਰ ਹੋ ਗਈ, ਕੰਮ ਵਗੈਰਾ ਚੱਲ ਰਹੇ ਨੇ ਵਧੀਆ, ਮਤਲਬ ਡਿਵੈਲਪਮੈਂਟ ਹੋਈ ਹੈ ਕੁਝ ਪਿੰਡਾਂ ਦੇ ਵਿੱਚ?
ਵੇਖੋ ਜੀ, ਸਰਕਾਰ ਸਰਕਾਰਾਂ ਜਿਸ ਤਰ੍ਹਾਂ ਜਿਸ ਤਰ੍ਹਾਂ ਆਉਂਦੀਆਂ, ਉਸ ਤਰ੍ਹਾਂ ਉਸ ਤਰ੍ਹਾਂ ਹੀ ਡਿਵੈਲਪਮੈਂਟ ਹੁੰਦੀ ਆ।
ਪਿਛਲੇ ਪੰਦਰਾਂ ਸਾਲ ਤੋਂ ਲਾ ਲਓ, ਪੰਦਰਾਂ ਸਾਲ ਤੋਂ ਡਿਵੈਲਪਮੈਂਟ ਆ ਰਹੀ। ਹੂੰ
ਕੁਛ ਪੱਖ ਤੇ ਬਾਰਡਰ ਏਰੀਆ ਵਾ, ਉਹਨਾਂ ਦੇ ਹਾਲਾਤਾਂ ਦੇ ਜਿਸ ਤਰ੍ਹਾਂ ਜੰਗ ਦਾ ਮਾਹੌਲ ਹੁੰਦਾ ਵਾ, ਪਾਣੀ ਦਾ ਹੋ ਗਿਆ, ਬਾਰਡਰ ਬੰਦੀ ਤਾਰਬੰਦੀ ਆ, ਉਸ ਦੀਆਂ ਸਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਜਦੋਂ ਜੰਗਬੰਦੀ ਨੇ।
ਹਾਂ, ਬਾਰਡਰ ਤੇ ਹੋਣ ਕਰਕੇ ਡਿਵੈਲਪਮੈਂਟ ਘੱਟ ਹੁੰਦੀ ਹੈ, ਇਹ ਇਹ ਪੈਂਦਾ ਫਰਕ।
ਬਾਰਡਰ ਏਰੀਆ ਦੀ ਸਮੱਸਿਆ ਹੀ ਅਲੱਗ ਆ। ਸਮੱਸਿਆ ਜੋ ਤਕਰੀਬਨ ਬਾਰਡਰ ਏਰੀਆ ਦਾ ਜਿਹੜਾ ਵਾ, ਇਹਨਾਂ ਨੂੰ ਚਾਹੀਦਾ ਸਰਕਾਰ ਨੂੰ ਕੋਈ ਅਲੱਗ ਪੈਕੇਜ ਚਾਹੀਦਾ ਵਾ।
ਹੂੰ
ਜਿੱਦਾਂ ਤੁਹਾਨੂੰ ਪਤਾ ਨਸ਼ਿਆਂ ਦੇ ਵਿੱਚ ਬਹੁਤ ਜ਼ਿਆਦਾ ਬਾਰਡਰ ਏਰੀਆ ਦਾ ਨਸ਼ਾ ਜਿਹੜਾ ਵਾ ਇੰਨਾ ਜ਼ਿਆਦਾ ਕੋਈ ਅੰਤ ਹਿਸਾਬ ਨਹੀਂ, ਮਤਲਬ ਲੋਕ ਨਸ਼ਿਆਂ ਦੇ ਵਿੱਚ ਜ਼ਿਆਦਾ ਰੁੱਝਦੇ ਜਾਣ ਡਏ ਆ। ਮਤਲਬ ਬਾਰਡਰ ਏਰੀਆ ਨੂੰ ਪੈਕੇਜ ਹੀ ਅਲੱਗ ਚਾਹੀਦਾ ਵਾ, ਜਿੱਦਾਂ ਕੋਈ ਨਾ ਕੋਈ ਆਪਣਾ ਮਤਲਬ ਸਰਕਾਰ ਨੂੰ ਚਾਹੀਦਾ ਵਾ। ਜਿੱਦਾਂ ਹੁਣ ਇੱਥੋਂ ਪੜ੍ਹਨਾ ਵੀ ਕਿਤੇ ਜਾਣਾ ਵਾ, ਗਰਲਸ ਨੇ ਜਾਣਾ, ਬਹੁਤ ਦੂਰ ਜਾਣਾ, ਤੇ ਮਤਲਬ ਉਹਦੇ ਕਰਕੇ ਤਕਰੀਬਨ ਕੋਈ ਇੱਥੇ ਕਾਲਜ ਚਾਹੀਦਾ ਜਿੱਦਾਂ ਲਾਗੇ ਬੰਨੇ, ਹਾਂ ਬੱਚਿਆਂ ਨੂੰ ਐਜੂਕੇਸ਼ਨ।
ਹੂੰ ਤਾਂ ਕਿ ਬੱਚਿਆਂ ਨੂੰ ਐਜੂਕੇਸ਼ਨ ਮਿਲੇ, ਫਿਰ ਉਸ ਤੋਂ ਬਾਅਦ ਰੋਜ਼ਗਾਰ ਮਿਲੇ।
ਤਕਰੀਬਨ ਸੌ ਦੇ ਵਿੱਚੋਂ ਸੌ ਪਰਸੈਂਟ ਜਿਹੜਾ ਬਾਰਡਰ ਏਰੀਆ ਨਾ, ਮਤਲਬ ਪੜ੍ਹਾਈ ਦੇ ਵਿੱਚੋਂ ਹੀ ਜ਼ਿਆਦਾ ਮਤਲਬ ਉਹ ਨਹੀਂ ਪੜ੍ਹ ਸਕਦਾ ਤਕਰੀਬਨ, ਤੁਸੀਂ ਵੇਖਿਓ, ਕਿਉਂਕਿ ਦੂਰ ਜਾਣਾ ਬੜਾ ਜ਼ਿਆਦਾ, ਐਜੂਕੇਸ਼ਨ ਸੈਂਟਰ ਬਹੁਤ ਦੂਰ ਆ, ਕਿਉਂਕਿ ਸਕੂਲ ਵੀ ਹੈਗੇ ਆ ਪਲੱਸ ਟੂ ਤੱਕ, ਲੇਕਿਨ ਥੋੜ੍ਹੀ ਜਿਹੀ ਦਿੱਕਤ ਆ ਬਾਰਡਰ ਏਰੀਆ ਕਿਉਂਕਿ
ਐਜੂਕੇਸ਼ਨ ਸੈਂਟਰ ਦੂਰ ਨੇ। ਪਲੱਸ ਟੂ ਤੋਂ ਬਾਅਦ ਬੱਚਿਆਂ ਨੂੰ ਪੜ੍ਹਨ 'ਚ ਦਿੱਕਤ ਆਉਂਦੀ ਹੈ, ਕੁੜੀਆਂ ਨੂੰ ਹੁਣ ਵੀ ਦਿੱਕਤ ਆਉਂਦੀ ਹੈ।
ਦਿੱਕਤ ਆਉਂਦੀ ਆ ਤਕਰੀਬਨ ਦੂਰ ਜਿਹੜੀਆਂ ਵਾ ਗਰਲਸ, ਤੁਸੀਂ ਵੇਖੋ ਘੱਲ ਕੇ ਕੋਈ ਖੁਸ਼ ਨਹੀਂ ਹੈਗਾ।
ਹਾਂ, ਮਾਹੌਲ ਵੀ ਠੀਕ ਨਹੀਂ ਹੈ।
ਹਾਂ, ਮਾਹੌਲ ਨਹੀਂ ਠੀਕ ਹੈਗਾ। ਤੇ ਇੱਕ ਜਿਹੜਾ ਇੱਥੇ ਮਤਲਬ ਤਕਰੀਬਨ ਜਿਹੜੇ ਅਧਿਆਪਕ ਆ ਉਹ ਵੀ ਜ਼ਿਆਦਾ ਮਤਲਬ ਇੱਥੇ ਨਹੀਂ ਆ ਕੇ ਖੁਸ਼ ਆ। ਉਹ ਵੀ ਕਹਿੰਦੇ ਆ ਵੀ ਅਸੀਂ ਮਤਲਬ ਬਾਰਡਰ ਏਰੀਏ ਤੇ ਨਹੀਂ, ਕਿਉਂਕਿ ਸਰਕਾਰ ਨੂੰ ਚਾਹੀਦਾ ਵਾ ਜਿੱਦਾਂ ਮਤਲਬ ਇਹਨਾਂ ਨੂੰ ਜਿਹੜੇ ਕੋਈ ਵੀ ਭਰਤੀ ਕਰਦੇ ਆ, ਜਦੋਂ ਭਗਵੰਤ ਮਾਨ ਨੇ ਵੈਸੇ ਕਿਹਾ ਤਾਂ ਹੈਗਾ ਵਾ ਜਿਹੜੀ ਮਤਲਬ ਅਸੀਂ ਭਰਤੀ ਕੀਤੀ ਆ ਮਤਲਬ ਮੈਡੀਕਲ ਦੀ, ਜਿੱਦਾਂ ਮਤਲਬ ਇਹਨਾਂ ਦੇ ਵਿੱਚੋਂ ਜਿਹੜੇ ਡਾਕਟਰ ਆ ਉਹ ਵੀ ਉਹਨਾਂ ਨੂੰ ਦੋ ਸਾਲ ਦੀ ਟ੍ਰੇਨਿੰਗ ਦਿੱਤੀ ਜਾਊਗੀ, ਮਤਲਬ ਉਹ ਉਹਨਾਂ ਨੂੰ ਦੋ ਸਾਲ ਰੈਗੂਲਰਲੀ ਬਾਰਡਰ ਤੇ ਕੰਮ ਕਰਨਾ ਪਊਗਾ, ਤੇ ਜਿਹੜੇ ਮਤਲਬ ਅਧਿਆਪਕ ਆ ਉਹਨਾਂ ਨੂੰ ਵੀ ਦੋ ਸਾਲ ਦਾ ਰੈਗੂਲਰਲੀ ਹੀ ਬਾਰਡਰ ਤੇ ਕੰਮ ਕਰਨਾ ਪਊਗਾ, ਬਾਅਦ ਚ ਨਹੀਂ ਤੇ ਨਹੀਂ ਉਹਨਾਂ ਦਾ।
ਹੂੰ ਉਹ ਕੰਪਲਸਰੀ ਕੀਤਾ।
ਮਤਲਬ ਇਹ ਬਾਰਡਰ ਏਰੀਆ ਦੀ ਜਿਹੜੀ ਸਮੱਸਿਆ ਉਹ ਦੂਜਿਆਂ ਸ਼ਹਿਰਾਂ ਨਾਲੋਂ ਅਲੱਗ ਸਮੱਸਿਆ ਹੈ, ਅਲੱਗ ਸਮੱਸਿਆ ਹੈ, ਕਿਉਂਕਿ ਤੁਹਾਨੂੰ ਪਤਾ ਜ਼ੀਰੋ ਲਾਈਨ, ਬਿਲਕੁਲ ਜ਼ੀਰੋ ਲਾਈਨ ਆ ਇੱਥੋਂ, ਮਤਲਬ ਆਪਾਂ ਜ਼ੀਰੋ ਲਾਈਨ ਦੇ ਉੱਤੇ ਖਲੋਤੇ ਆ, ਤੇ ਕੱਲ ਨੂੰ ਕੋਈ ਅਜਨਬੀ ਵੀ ਹੁੰਦੀ ਆ ਤੇ ਤਕਰੀਬਨ ਬਾਰਡਰ ਦਾ ਹੀ ਨੁਕਸਾਨ ਤੇ ਇਹਨਾਂ ਦੇ ਪਿੰਡਾਂ ਦਾ ਹੀ ਹੋਣਾ।
ਅੱਛਾ, ਅੱਜ ਤੁਸੀਂ ਬਿਲਕੁਲ ਠੀਕ ਹੈ ਗੱਲ ਤੁਹਾਡੀ। ਵੈਸੇ ਪੰਜ ਸਾਲਾਂ ਬਾਅਦ ਮੌਕਾ ਆਉਂਦਾ ਹੁੰਦਾ ਕਿ ਅਸੀਂ ਸਰਕਾਰ ਬਦਲੀਏ ਤੇ ਅਸੀਂ ਸੋਚੀਏ ਕਿ ਜੇ ਅਗਲੀ ਸਰਕਾਰ ਆਊਗੀ ਤੇ ਸ਼ਾਇਦ ਸਾਨੂੰ ਕੁਝ ਚੰਗਾ ਦੇਖਣ ਨੂੰ ਮਿਲੂਗਾ। ਅੱਜ ਵੀ ਮਾਹੌਲ ਕੁਝ ਉਸੇ ਤਰ੍ਹਾਂ ਦੇ ਨਾਲ ਹੀ ਕਹਿ ਲਓ, ਤੁਸੀਂ ਆਪਣਾ ਐਮਐਲਏ ਬਦਲਣਾ ਹੈ, ਅੱਜ ਵੋਟ ਪੋਲ ਕਰ ਰਹੇ ਹੋ, ਫਿਰ ਕੀ ਸੋਚ ਕੇ ਵੋਟ ਪੋਲ ਕਰ ਰਹੇ ਹੋ ਤੁਸੀਂ? ਆਪਣੀਆਂ ਸਮੱਸਿਆਵਾਂ ਜਦੋਂ ਇੱਥੇ ਪ੍ਰਚਾਰ ਕਰਨ ਦੇ ਲਈ ਲੀਡਰ ਆਉਂਦੇ ਆ, ਸਾਰੀਆਂ ਚੀਜ਼ਾਂ ਦੱਸ ਦਿਓ ਉਹਨਾਂ ਨੂੰ, ਧਿਆਨ ਚ ਨੇ ਉਹਨਾਂ ਦੇ।
ਮਤਲਬ ਤਕਰੀਬਨ ਤੇ ਸਾਰੀਆਂ ਚੀਜ਼ਾਂ ਹੀ ਦੱਸੀ ਦੀਆਂ ਉਹਨਾਂ ਨੂੰ। ਮਤਲਬ ਚਲੋ ਪਹਿਲਾਂ ਵੀ ਇੰਨਾ ਚਿਰ ਸਰਕਾਰਾਂ ਰਹੀਆਂ ਵਾ, ਚਲੋ ਆਮ ਪਾਰਟੀ ਨੇ ਜਿੰਨੇ ਵਾਅਦੇ ਕੀਤੇ ਕਰਨ ਡਈ ਪੂਰੇ। ਹਰਮੀਤ ਸਿੰਘ ਵੀ ਚਲੋ ਬਹੁਤ ਜ਼ਿਆਦਾ ਬਾਰਡਰ ਏਰੀਆ ਦੇ ਤੁਹਾਨੂੰ ਪਤਾ ਪਹਿਲਾਂ ਵੀ ਉਹਨਾਂ ਕੰਮ ਕੀਤੇ, ਹੁਣ ਵੀ ਡਿਵੈਲਪਮੈਂਟ ਦੇ ਕੰਮ ਕਰਨ ਡਏ। ਸਾਡੇ ਪਿੰਡ ਦੇ ਵਿੱਚ ਹੀ ਬਹੁਤ ਜ਼ਿਆਦਾ ਡਿਵੈਲਪਮੈਂਟ ਦੇ ਕੰਮ ਹੋਏ, ਚਲੋ ਹਸਪੀਟਲ ਬਣ ਗਿਆ ਵਾ, ਹੋਰ ਵੀ ਤਕਰੀਬਨ ਸਾਰੇ ਕੰਮ ਬਣ ਡਏ ਆ। ਜੋ ਮਤਲਬ ਲੋਕ ਟਾਇਲ ਦਾ ਵੀ ਚਲੋ ਆ ਤੁਹਾਨੂੰ ਪਤਾ ਚੋਣ ਜਾਬਤੇ ਦੇ ਵਿੱਚ ਕੰਮ ਨਹੀਂ ਹੋਣਾ, ਹੁਣ ਦਾ ਵੋਟਾਂ ਪੈ ਗਈਆਂ, ਇਹਨਾਂ ਤੋਂ ਬਾਅਦ ਚ ਸਾਰਾ ਕੰਮ ਰੈਗੂਲਰ ਹੋਊਗਾ।
ਠੀਕ ਹੈ, ਠੀਕ ਹੈ ਬਾਪੂ, ਠੀਕ ਕਹਿ ਰਹੇ ਨੇ, ਕੰਮ ਹੋ ਰਹੇ ਨੇ
ਹਾਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਸਹੀ ਪਿੰਡ ਦੇ?
ਮਹਾਰਾਜ ਮਿਹਰਾਂ ਕਰੇ, ਬਾਬਾ ਚੱਲਣਾ, ਬਾਬਾ ਚੱਲਣ ਮਿਹਰਾਂ ਕਰੇ, ਠੀਕ ਹੋ ਰਿਹਾ ਇਹ ਕੰਮ, ਠੀਕ ਹੈ, ਹਾਂ ਜੀ।
ਤਾਂ ਤੁਹਾਨੂੰ ਅਸੀਂ ਪੋਲਿੰਗ ਬੂਥ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜੀ VOTING ਹੈ ਉਹ ਅਮਨ ਅਮਾਨ ਨਾਲ ਪੈ ਰਹੀ ਹੈ। ਬੇਸ਼ੱਕ ਇੱਕ ਸਪੌਟ ਤੁਹਾਨੂੰ ਅਸੀਂ ਇਦਾਂ ਦਾ ਦਿਖਾਇਆ ਸੀ ਜਿੱਥੇ ਕੁਝ ਕੁ ਚੀਜ਼ਾਂ, ਕਿਉਂਕਿ ਕੈਂਡੀਡੇਟ ਉੱਥੇ ਪਹੁੰਚੇ ਸ਼੍ਰੋਮਣੀ akali dal ਦੇ, ਅੱਗੋਂ ਪੁਲਿਸ ਅਧਿਕਾਰੀ ਪਹੁੰਚੇ ਹੋਏ ਸੀ, ਤਾਂ ਉੱਥੇ ਜ਼ਰੂਰ ਕੁਝ ਤਲਖ ਭਰਿਆ ਮਾਹੌਲ ਕੁਝ ਮਿੰਟਾਂ ਦੇ ਲਈ ਬਣਿਆ, ਕਿਉਂਕਿ akali dal ਦਾ ਇਲਜ਼ਾਮ ਸੀ ਕਿ ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ। ਆਪੋਜੀਸ਼ਨ ਹਮੇਸ਼ਾ ਹੀ ਐਸੇ ਇਲਜ਼ਾਮ ਜਿਹੜੇ ਆ ਉਹ ਜ਼ਰੂਰ ਲਾਉਂਦੀ ਆ, ਤਾਂ ਉਸ ਵੇਲੇ ਜ਼ਰੂਰ ਇਦਾਂ ਹੋਇਆ ਸੀ। ਪਰ ਫਿਲਹਾਲ ਇਹ ਆਖਰੀ ਪਿੰਡ ਆ, ਇਹ ਆਖਰੀ ਪਿੰਡ ਨੌਸ਼ਹਿਰਾ, ਨੌਸ਼ਹਿਰੇ ਦੇ ਸਰਕਾਰੀ ਸਕੂਲ ਦੇ ਵਿੱਚ ਬੂਥ ਬਣੇ ਹੋਏ ਨੇ ਔਰ ਲੋਕ ਆਪਣੀ ਵੋਟ ਦਾ ਇਸਤੇਮਾਲ ਕਰ ਰਹੇ ਆ ਬਕਾਇਦਾ ਤੌਰ ਤੇ। ਜੇਕਰ ਅਸੀਂ ਸੁਰੱਖਿਆ ਪ੍ਰਬੰਧਾਂ ਦੀ ਗੱਲ ਕਰੀਏ ਤਾਂ ਪੂਰੇ ਹਲਕੇ ਦੇ ਵਿੱਚ ਹੀ ਕੇਂਦਰੀ ਬਲਾਂ ਦੀਆਂ ਜਿਹੜੀਆਂ ਟੁਕੜੀਆਂ ਹੈਗੀਆਂ ਉਹਨਾਂ ਨੂੰ ਵੀ ਬੁਲਾਇਆ ਗਿਆ। ਔਰ ਇਹ ਤਾਂ ਫਿਰ ਜਿਹੜਾ ਸਰਹੱਦੀ ਪਿੰਡ ਆ ਜਾਂਦੇ ਆ, ਪੂਰਾ ਹਲਕਾ ਹੀ ਸਰਹੱਦੀ ਹੈ, ਪਰ ਇਹ ਸਰਹੱਦੀ ਪਿੰਡ ਹੈ, ਇਸ ਕਰਕੇ ਇੱਥੇ ਜ਼ਿਆਦਾ ਤੋਂ ਜ਼ਿਆਦਾ ਤਵੱਜੋ ਦੀ ਜ਼ਰੂਰਤ ਹੈ ਕਿ ਕਿਸੇ ਤਰ੍ਹਾਂ ਦੇ ਲਾਅ ਐਂਡ ਆਰਡਰ ਦੇ ਵਿੱਚ ਕੋਈ ਸਮੱਸਿਆ ਨਾ ਆਵੇ। ਤਾਂ ਇਹ ਸਭ ਨੂੰ ਲੈ ਕੇ Punjab ਪੁਲਿਸ ਦੇ ਨਾਲ ਨਾਲ ਸਹਿਯੋਗ ਦੇ ਲਈ ਵੱਖ-ਵੱਖ ਜਿਹੜੀਆਂ ਸੁਰੱਖਿਆ ਬਲ ਹੈਗੇ ਨੇ ਉਹ ਤਾਇਨਾਤ ਕੀਤੇ ਗਏ ਆ ਮੁਕੰਮਲ ਤਰੀਕੇ ਨਾਲ, ਔਰ ਲੋਕ ਆਪਣੇ ਜਿਹੜਾ ਹੱਕ ਦਾ ਹੱਕ ਦਾ ਇਸਤੇਮਾਲ ਕਰ ਰਹੇ ਨੇ। ਇਧਰੋਂ ਦਿਖਾਓ ਸ਼ਾਟ ਇੱਕ ਵਾਰ, ਇਧਰੋਂ ਆਪਣੇ ਹੱਕ ਦਾ ਇਸਤੇਮਾਲ ਕਰ ਰਹੇ ਨੇ ਔਰ ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਲਾਅ ਐਂਡ ਆਰਡਰ ਵਿਗੜੇ ਨਾ। ਇਸ ਪਿੰਡ ਦੇ ਵਿੱਚ ਜਿਵੇਂ ਪਹਿਲਾਂ ਅਸੀਂ ਗੱਲ ਕਰ ਰਹੇ ਸੀ ਬਜ਼ੁਰਗਾਂ ਦੇ ਨਾਲ, ਤਾਂ ਉਹ ਕਹਿ ਰਹੇ ਸੀ ਕਿ ਪਿੰਡਾਂ ਦੀਆਂ ਜਿਹੜੀਆਂ ਇਹਨਾਂ ਪਿੰਡਾਂ ਦੀਆਂ ਸਮੱਸਿਆਵਾਂ ਨੇ ਉਹ ਕੁਝ ਵੱਖਰੀਆਂ ਹੁੰਦੀਆਂ, ਇਹਨਾਂ ਪਿੰਡਾਂ ਦੀਆਂ ਸਮੱਸਿਆਵਾਂ ਵੱਖਰੀਆਂ ਹੁੰਦੀਆਂ, ਔਰ ਕਿਉਂਕਿ ਜਿਹੜੇ ਬਾਰਡਰ ਦੇ ਪਿੰਡ ਹੁੰਦੇ ਨੇ ਉਹਨਾਂ ਪਿੰਡਾਂ ਦੇ ਵਿੱਚ ਡਿਵੈਲਪਮੈਂਟ ਜਿਹੜੀ ਹੈ ਉਹ ਉਸ ਤਰੀਕੇ ਨਾਲ ਨਹੀਂ ਆਉਂਦੀ ਜਿਸ ਤਰੀਕੇ ਦੀ ਜ਼ਰੂਰਤ ਹੁੰਦੀ ਹੈ। ਔਰ ਜੇਕਰ ਇਹਨਾਂ ਪਿੰਡਾਂ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਇਸ ਗੱਲ ਦੀ ਆਉਂਦੀ ਹੈ ਕਿ ਤਾਰੋਂ ਪਾਰ ਜਿਹੜਾ ਹੈ ਉਹ ਨਸ਼ਾ ਜਿਹੜਾ ਹੈ ਉਹ ਵੱਡੇ ਪੱਧਰ ਤੇ ਆਉਂਦਾ ਹੈ, ਔਰ ਇਸ ਗੱਲ ਨੂੰ ਲੈ ਕੇ ਲੋਕ ਚਿੰਤਤ ਹੁੰਦੇ ਆ ਕਿ ਜੇਕਰ ਅਸੀਂ ਆਪਣਾ ਜੋ ਇਸ ਹਲਕੇ ਦਾ ਵਿਧਾਇਕ ਚੁਣਨਾ ਹੈ ਜਾਂ ਬਦਲਣਾ ਹੈ ਤਾਂ ਫਿਰ ਉਹ ਕੰਮ ਉਸ ਢੰਗ ਦੇ ਨਾਲ ਕਰਨ ਜਾਂ ਸਾਡੀਆਂ ਡਿਮਾਂਡਸ ਜਿਹੜੀਆਂ ਨੇ, ਖਾਸ ਤੌਰ ਤੇ ਬੱਚਿਆਂ ਦੀ ਐਜੂਕੇਸ਼ਨ ਦਾ ਮਾਮਲਾ ਹੈ, ਪਲੱਸ ਟੂ ਤੱਕ ਬੇਸ਼ੱਕ ਸਾਰੇ ਸਕੂਲਾਂ ਸਾਰੇ ਪਿੰਡਾਂ ਦੇ ਵਿੱਚ ਸਕੂਲ ਹੁੰਦੇ ਆ, ਪਰ ਉਸ ਤੋਂ ਬਾਅਦ ਸਮੱਸਿਆ ਆਉਂਦੀ ਹੈ ਕਿ ਜਿਹੜੀਆਂ ਧੀਆਂ ਹੁੰਦੀਆਂ ਉਹਨਾਂ ਨੂੰ ਮਾਪੇ ਭੇਜਣ ਦੇ ਵਿੱਚ ਕਿਤੇ ਨਾ ਕਿਤੇ ਨਾ ਗੁਰੇਜ਼ ਕਰਦੇ ਆ, ਕਿਉਂਕਿ ਮਾਹੌਲ ਠੀਕ ਨਹੀਂ ਹੈ, ਦੂਰ ਦੁਰਾਡੇ ਬੱਚਿਆਂ ਨੂੰ ਨਹੀਂ ਭੇਜਿਆ ਜਾ ਸਕਦਾ। ਤਾਂ ਉਹ ਚੀਜ਼ ਜਿਹੜੀ ਆ ਉਹ ਬਾਰਡਰ ਏਰੀਏ ਦੇ ਵਿੱਚ ਜ਼ਿਆਦਾ ਦੇਖਣ ਨੂੰ ਮਿਲਦੀ ਹੈ। ਇੱਥੇ ਆ ਕਿ ਜਦੋਂ ਤੁਹਾਡੀ ਐਜੂਕੇਸ਼ਨ ਰੁਕੇਗੀ ਤਾਂ ਤੁਹਾਡਾ ਵਿਕਾਸ ਜਿਹੜਾ ਹੈ ਉਹ ਹਰ ਪੱਖ ਤੋਂ ਰੁਕ ਜਾਂਦਾ ਹੈ। ਖਾਸ ਤੌਰ ਤੇ ਜਦੋਂ ਧੀਆਂ ਜਿਹੜੀਆਂ ਨੇ ਉਹ ਕਾਲਜਾਂ ਦੇ ਵਿੱਚ ਨਹੀਂ ਪੜ੍ਹਨਗੀਆਂ, ਉੱਚ ਵਿੱਦਿਆ ਹਾਸਲ ਨਹੀਂ ਕਰਨਗੀਆਂ, ਤਾਂ ਫਿਰ ਕਈ ਪੀੜ੍ਹੀਆਂ ਜਿਹੜੀਆਂ ਉਹਨਾਂ ਨੂੰ ਉਸ ਦਾ ਨੁਕਸਾਨ ਭੁਗਤਣਾ ਪੈਂਦਾ। ਤਾਂ ਲੋਕ ਇਸ ਗੱਲ ਦੀ ਦਾ ਜ਼ਰੂਰ ਕਿਤੇ ਨਾ ਕਿਤੇ ਇਤਰਾਜ਼ ਉਹਨਾਂ ਨੂੰ ਹੈ ਕਿ ਜੇਕਰ ਅਸੀਂ ਬਾਰਡਰ ਤੇ ਬੈਠੇ ਹਾਂ ਤਾਂ ਸਾਨੂੰ ਹੱਕ ਜ਼ਰੂਰ ਨੇ ਕਿ ਅਸੀਂ ਵੀ ਬਾਕੀਆਂ ਦੇ ਬਰਾਬਰ ਦਾ ਚੱਲ ਸਕੀਏ, ਔਰ ਲੋਕ ਇਹ ਸਮੱਸਿਆ ਦੱਸਦੇ ਆ। ਤਾਂ ਇਹ ਨੌਸ਼ਹਿਰਾ ਹੈ, tarn taran ਦਾ ਆਖਰੀ ਪਿੰਡ ਹੈ, ਔਰ ਇਸ ਆਖਰੀ ਪਿੰਡ ਦੇ ਵਿੱਚ voting ਜਿਹੜੀ ਹੈ ਉਹ ਬੜੇ ਅਮਨੋ ਅਮਾਨ ਦੇ ਨਾਲ ਹੋ ਰਹੀ ਹੈ। ਲੋਕ ਜਿਹੜੇ ਨੇ ਇਸ ਸਭ ਤੋਂ ਵੱਡੇ ਪਰਵ ਦੇ ਵਿੱਚ ਆਪਣਾ ਜਿਹੜਾ ਯੋਗਦਾਨ ਹੈ ਉਹ ਚੰਗੀ ਤਰ੍ਹਾਂ ਦੇ ਰਹੇ ਨੇ।